ਮੋਬਾਈਲ ਫੋਨ ਸਾਡੇ ਸਾਰਿਆਂ ਦੀ ਜੇਬ ਦੇ ਵਿੱਚ ਹੈ। ਸਹੀ ਵਰਤੋਂ ਕਰੀਏ, ਬਹੁਤ ਚੰਗੀ ਗੱਲ ਹੈ, ਸੀਮਤ ਵਰਤੋਂ ਕਰੀਏ, ਪਰ ਸਾਰਾ ਟਾਈਮ ਇਹਦੇ 'ਤੇ ਲੱਗੇ ਰਹਿਣਾ, 12-12, 1 ਵਜਾ ਦੇਣੇ ਮੋਬਾਈਲ ਫੋਨ ਦੇ ਉੱਤੇ, ਕੋਈ ਕੰਮ ਵੀ ਨਹੀਂ, ਇੱਦਾਂ ਹੀ ਲੱਗੇ ਪਏ ਹਾਂ, ਅਤੇ ਸਵੇਰੇ ਅੰਮ੍ਰਿਤ ਵੇਲੇ ਥੋੜ੍ਹਾ ਉੱਠਿਆ ਜਾਏਗਾ। ਜਿਹੜਾ ਮਨੁੱਖ 1 ਵਜੇ ਸੌਂ ਰਿਹਾ, ਕਿੱਥੇ ਤੇ ਆਪਾਂ ਗੁਰਮਤਿ ਸਤ ਸੰਗਤ ਵਿੱਚ ਆਏ ਹਾਂ ਨਾ, ਇਹ ਜਾਗਣਾ ਪ੍ਰਵਾਨ ਹੈ। ਜੇ 12, 1 ਵੀ ਵੱਜ ਜੂ ਨਾ, ਇਹ ਲੇਖੇ 'ਚ ਹੈ। ਜਾਗਣਾ ਜਾਗਨ ਨੀਕਾ ਹਰ ਕੀਰਤਨ ਮਹਿ ਜਾਗਣਾ, ਇਹ ਜਾਗਣਾ ਪ੍ਰਵਾਨ ਹੈ। ਪਰ ਇੱਕ ਉਹ ਜਾਗਣਾ ਹੈ ਵੀ ਮੋਬਾਈਲ ਇੱਕ ਵਾਰੀ ਚੁੱਕਿਆ, ਫੇਸਬੁੱਕ ਖੋਲ੍ਹੀ, ਇੰਸਟਾਗ੍ਰਾਮ ਖੋਲ੍ਹਿਆ, ਪਤਾ ਹੀ ਨਹੀਂ ਲੱਗਿਆ ਕਿੰਨੇ ਘੰਟੇ ਬਤੀਤ ਹੋ ਗਏ। ਹੁਣ ਜੇ 12, 1 ਸਾਨੂੰ ਫੋਨ 'ਤੇ ਵੱਜ ਰਿਹਾ ਹੈ ਨਾ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਣਾ, ਅਤੇ ਮੋਬਾਈਲ ਕਰਕੇ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਗਿਆ, ਮੋਬਾਈਲ ਵੀ ਸਾਡੇ ਲਈ ਮਾਇਆ ਬਣ ਗਿਆ। ਸਾਡੇ ਘਰ ਵਿੱਚ ਔਲਾਦ ਹੈ ਨਾ, ਅਸੀਂ ਮੰਗਦੇ ਹਾਂ, ਜਦੋਂ ਵਿਆਹ ਹੁੰਦਾ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਸਤਿਗੁਰੂ ਜੀ ਕਿਰਪਾ ਕਰ ਦਿਓ। ਹੁਣ ਸਤਿਗੁਰੂ ਜੀ ਕਿਰਪਾ ਕਰਦੇ ਨੇ ਅਤੇ ਫਰਜ਼ ਸਾਡਾ ਹੈ ਉਸ ਕਿਰਪਾ ਨੂੰ ਸਾਂਭਣਾ। ਜੋ ਗੁਰੂ ਪਿਤਾ ਜੀ ਨੇ ਜੀਵਨ ਜਾਂਚ ਸਿਖਾਈ ਆ ਨਾ, ਅੱਗੇ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਣੀ ਆ, ਸੇਵਾ ਪ੍ਰਵਾਨ ਹੋਏਗੀ। ਪਰ ਜੇ ਬੱਚਿਆਂ ਦੇ ਕਰਕੇ ਆਪਾਂ ਠੱਗੀਆਂ ਮਾਰਨ ਲੱਗ ਜਾਈਏ, ਮਾੜੇ ਕਰਮ ਕਰੀਏ, ਫਿਰ ਉਹ ਔਲਾਦ ਵੀ ਸਾਡੇ ਲਈ ਮਾਇਆ ਬਣੀ ਹੋਈ ਆ। ਰਹਿਣਾ ਪਦਾਰਥਾਂ ਵਿੱਚ ਹੀ ਆ, ਪੁੱਤਰਾਂ ਧੀਆਂ ਮਾਤਾ ਪਿਤਾ ਦੇ ਵਿੱਚ ਹੀ ਆ, ਪਰ ਆਪਣੀ ਔਲਾਦ ਨੂੰ ਜਾਂ ਮਾਪਿਆਂ ਨੂੰ ਮਾਇਆ ਨਹੀਂ ਬਣਨ ਦੇਣਾ। ਠੀਕ ਹੈ, ਮਾਪਿਆਂ ਦੀ ਸੇਵਾ ਆਪਾਂ ਕਰਨੀ ਆ, ਬੱਚਿਆਂ ਦੀ ਸੇਵਾ ਕਰਨੀ ਆ, ਪਰ ਨਾ ਮਾਪੇ ਮਾਇਆ ਬਣਨ, ਨਾ ਔਲਾਦ ਮਾਇਆ ਬਣੇ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਇਤਿਹਾਸ ਵਿੱਚੋਂ ਕਹਿ ਦੇਵਾਂ, ਟੂਕ ਮਾਤਰ ਹੀ ਕਹਾਂਗੇ ਕਿਉਂਕਿ ਆਪਾਂ ਭਾਈ ਲਾਲੋ ਜੀ ਦੇ ਜੀਵਨ ਵਿੱਚੋਂ ਸਮਝਣਾ ਹੈ। ਇੱਥੇ ਗੱਲ ਆ ਗਈ ਵੀ ਕਈ ਵਾਰ ਔਲਾਦ ਮਾਇਆ ਬਣ ਜਾਂਦੀ ਆ, ਕਈ ਵਾਰ ਮਾਪੇ ਮਾਇਆ ਬਣਨ ਦਾ ਯਤਨ ਕਰਦੇ ਨੇ, ਜਾਂ ਔਲਾਦ ਮਾਪਿਆਂ ਨੂੰ ਮਾਇਆ ਬਣਾ ਲੈਂਦੀ ਆ। ਉਹ ਕਿਵੇਂ? ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਨਾ, ਨਾਲ ਸਿੰਘਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਅਤੇ ਉਹਨਾਂ ਦੇ ਵਿੱਚੋਂ ਇੱਕ ਐਸਾ ਨੌਜਵਾਨ ਵੀਰ ਸੀ ਜਿਹਦੀ ਮਾਤਾ ਫਰੁਖਸੀਅਰ ਦੇ ਦਰਬਾਰ ਤੱਕ ਆ ਗਈ ਸੀ।
ਫਰਖੁਸ਼ੀਰ ਨੂੰ ਆ ਕੇ ਕਿਹਾ ਸੀ ਨਾ ਮਾਂ ਨੇ ਵੀ ਮੇਰਾ ਪੁੱਤ ਤੇ ਇਦਾਂ ਹੀ ਭੁਲੇਖੇ ਨਾਲ ਵਿੱਚ ਗ੍ਰਿਫਤਾਰ ਕਰਕੇ ਲਿਆਂਦਾ ਗਿਆ, ਇਹ ਸਿੱਖ ਨਹੀਂ। ਫਰਖੁਸ਼ੀਰ ਬੜਾ ਖੁਸ਼ ਹੋਇਆ, ਕਿਉਂਕਿ ਉਹਨੇ ਬੜਾ ਜ਼ੋਰ ਲਾਇਆ ਸੀ ਵੀ ਕੋਈ ਇੱਕ ਤਾਂ ਕਹਿ ਦੇ ਮੈਂ ਗੁਰੂ ਦਾ ਸਿੱਖ ਨਹੀਂ। ਸਾਰੇ ਹੱਸ ਕੇ ਮੌਤ ਨੂੰ ਪ੍ਰਵਾਨ ਕਰ ਰਹੇ ਸੀ, ਪਰ ਕਿਸੇ ਇੱਕ ਨੇ ਵੀ ਨਹੀਂ ਸੀ ਕਿਹਾ ਵੀ ਮੈਂ ਸਿੱਖੀ ਛੱਡੀ। ਫਰਖੁਸ਼ੀਰ ਕਹਿਣ ਲੱਗਿਆ, ਮਾਂ ਤੂੰ ਰੋ ਨਾ, ਮੈਂ ਛੱਡ ਦੇਵਾਂਗਾ ਤੇਰੇ ਪੁੱਤ ਨੂੰ। ਤੂੰ ਕਹਿੰਦੀ ਆ ਨਾ ਵੀ ਉਹ ਗੁਰੂ ਦਾ ਸਿੱਖ ਨਹੀਂ, ਬਸ ਮੈਨੂੰ ਇੱਕ ਹੋਰ ਗਵਾਹੀ ਦੀ ਲੋੜ ਹੈ, ਜੇ ਤੂੰ ਉਹ ਦਵਾ ਦੇਵੇਂ। ਇੱਕ ਹੋਰ ਗਵਾਹੀ ਚਾਹੀਦੀ ਆ ਮੈਨੂੰ, ਜੇ ਉਹ ਤੂੰ ਦਵਾ ਦੇ ਮੈਂ ਛੱਡ ਦੇਵਾਂਗਾ ਤੇਰੇ ਪੁੱਤ ਨੂੰ। ਇਤਿਹਾਸ ਕਹਿੰਦੇ ਉਹ ਮਾਂ ਆਪਣੀ ਨੂੰਹ ਨੂੰ ਵੀ ਨਾਲ ਲੈ ਕੇ ਗਈ ਸੀ। ਕੁਝ ਦਿਨ ਪਹਿਲਾਂ ਹੀ ਉਸ ਬੱਚੇ ਦਾ ਵਿਆਹ ਹੋਇਆ ਸੀ, ਉਸ ਵੀਰ ਦਾ ਵਿਆਹ ਹੋਇਆ ਸੀ। ਮਾਂ ਨੇ ਉਸੇ ਸਮੇਂ ਉਸ ਵੀਰ ਦੀ ਘਰਵਾਲੀ ਨੂੰ ਅੱਗੇ ਕਰ ਦਿੱਤਾ। ਕਹਿਣ ਲੱਗੀ ਵੀ ਇੱਕ ਗਵਾਹੀ ਦੀ ਹੋਰ ਲੋੜ ਹੈ, ਤੁਸੀਂ ਇਹਦੀ ਧਰਮ ਪਤਨੀ ਦੀ ਗਵਾਹੀ ਲੈ ਲਓ, ਇਹ ਤੁਹਾਨੂੰ ਦੱਸ ਦੇਵੇਗੀ ਵੀ ਇਹ ਗੁਰੂ ਦਾ ਸਿੱਖ ਨਹੀਂ ਹੈ। ਵੇਖੋ, ਕਈ ਵਾਰ ਜੀਵਨ ਸਾਥੀ ਵੀ ਮਾਇਆ ਬਣ ਜਾਂਦਾ ਹੈ। ਫਰਖੁਸ਼ੀਰ ਕਹਿਣ ਲੱਗਿਆ ਵੀ ਮਾਂ ਮੈਨੂੰ ਇਹਦੀ ਗਵਾਹੀ ਦੀ ਲੋੜ ਨਹੀਂ। ਮਾਂ ਕਹਿਣ ਲੱਗੀ, ਪੁੱਤ ਹੁਣ ਮੈਂ ਕਿਹਨੂੰ ਲੈ ਕੇ ਆਵਾਂ, ਮੇਰੇ ਨਾਲ ਤੇ ਇਹੀ ਆਈ ਆ ਇਕੱਲੀ, ਤੈਨੂੰ ਕਿਹਦੀ ਗਵਾਹੀ ਦੀ ਲੋੜ ਹੈ? ਫਰਖੁਸ਼ੀਰ ਬਾਦਸ਼ਾਹ ਕਹਿਣ ਲੱਗਿਆ, ਮਾਂ ਮੈਨੂੰ ਤੇਰੇ ਪੁੱਤ ਦੀ ਗਵਾਹੀ ਚਾਹੀਦੀ ਆ, ਇੱਕ ਵਾਰੀ ਤੂੰ ਉਹ ਤੋਂ ਕਹਾ ਦੇ ਵੀ ਮੈਂ ਗੁਰੂ ਦਾ ਸਿੱਖ ਨਹੀਂ ਆ, ਮੈਂ ਛੱਡ ਦੇਵਾਂਗਾ। ਹੁਣ ਮਾਤਾ ਜੀ ਉਸੇ ਸਮੇਂ ਮਮਤਾ ਦੇ ਮਾਰੇ ਭੱਜੇ ਗਏ ਆਪਣੇ ਪੁੱਤ ਦੇ ਕੋਲ। ਇਤਿਹਾਸ ਕਹਿੰਦੇ ਉਸ ਸਮੇਂ ਬਾਰੀ ਵੀ ਮਾਂ ਦੇ ਪੁੱਤ ਦੀ ਆਈ ਹੋਈ ਆ। ਮਾਂ ਜਾ ਕੇ ਕਹਿਣ ਲੱਗੀ, ਪੁੱਤ ਇੱਕ ਵਾਰੀ ਕਹਿ ਦੇ ਵੀ ਮੈਂ ਸਿੱਖੀ ਛੱਡੀ, ਮੈਂ ਗੁਰੂ ਦਾ ਸਿੱਖ ਨਹੀਂ ਆ। ਇੱਕ ਵਾਰੀ ਕੇਸ ਕਤਲ ਕਰਾ ਦੇ, ਫੇਰ ਜਾ ਕੇ ਰੱਖ ਲਵੀਂ, ਮੈਂ ਤੈਨੂੰ ਰੋਕਾਂਗੀ ਨਹੀਂ। ਧੰਨ ਹੈ ਉਹ ਵੀਰ। ਜਦੋਂ ਫਰਖੁਸ਼ੀਰ ਬਾਦਸ਼ਾਹ ਆ ਕੇ ਪੁੱਛਣ ਲੱਗਿਆ ਨਾ ਵੀ ਦੇਵੇ ਗਵਾਹੀ, ਕੀ ਇਹ ਕਹਿੰਦੇ ਵੀ ਮੈਂ ਗੁਰੂ ਦਾ ਸਿੱਖ ਨਹੀਂ ਆ? ਮਾਂ ਨੇ ਬੜਾ ਹੀ ਸਮਝਾਇਆ, ਪਰ ਇਤਿਹਾਸ ਕਹਿੰਦਾ ਉਸ ਵੀਰ ਨੇ ਜਵਾਬ ਦੇਤਾ ਵੀ ਮੈਂ ਤਾਂ ਗੁਰੂ ਦਾ ਸਿੱਖ ਹੀ ਹਾਂ, ਇਹੀ ਮੇਰੀ ਮਾਂ ਨਹੀਂ ਹੈ। ਮਾਂ ਮਾਇਆ ਬਣ ਜਾਂਦੀ, ਪਰ ਉਹ Gurbani ਨਾਲ ਜੁੜਿਆ ਸੀ, ਮਾਂ ਨੂੰ ਮਾਇਆ ਬਣਨ ਨਹੀਂ ਦਿੱਤਾ। ਉਹ ਹਰ ਇੱਕ ਚੀਜ਼ ਮਾਇਆ ਹੈ ਜੋ ਗੁਰੂ ਤੋਂ ਦੂਰ ਕਰਦੀ ਆ। ਸਿੱਖ ਦੇ ਲਈ ਗੁਰੂ ਸਭ ਸਾਕਾਂ ਤੋਂ ਪਿਆਰਾ ਹੈ। ਗੁਰੂ ਗੁਰੂ ਹੈ, ਸਭ ਤੋਂ ਉੱਤਮ ਹੈ, ਕਿਉਂਕਿ ਗੁਰੂ ਜੀ ਨੇ ਹੀ ਸਾਨੂੰ ਆ ਜੀਵਨ ਦਿੱਤਾ ਹੈ।
ਗੁਰੂ ਪਿਤਾ ਜੀ ਸਮਝਾਉਂਦੇ ਨੇ, ਪੁੱਤ ਮਾਇਆ ਤੋਂ ਬਚ, ਇਹ ਭਵਜਲ, ਇਹ ਸੰਸਾਰ ਮਾਇਆ ਦਾ ਮੋਹ ਹੀ ਹੈ ਤੇ ਇਹਦੇ ਵਿੱਚੋਂ ਤੂੰ ਤਾਂ ਹੀ ਤਰ ਸਕਦਾ ਜੇ ਤੂੰ ਉਹਨਾਂ ਦੀ ਸੰਗਤ ਕਰੇ ਜਿਨ੍ਹਾਂ ਨੇ ਇਸ ਮਾਇਆ ਰੂਪੀ ਭਵਜਲ ਨੂੰ ਪਾਰ ਕਰ ਲਿਆ।